ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਸੁਪਨਿਆਂ ਦੇ ਘਰ ਦੇ ਵਿੱਚ ਬਣ ਰਹੀਆਂ ਅੜਿੱਕਿਆਂ ਨੂੰ ਪਿੱਛੇ ਛੱਡਿਆ, ਯਾਨੀ ਕਿ ਹੁਣ ਰਜਿਸਟਰੀਆਂ ਦੇ ਲਈ ਕੋਈ ਵੀ ਐਨਓਸੀ ਲੈਣ ਦੀ ਜ਼ਰੂਰਤ ਨਹੀਂ।
ਸੋ ਹੁਣ ਐਨਓਸੀ ਦੇ ਮਾਮਲੇ 'ਚ ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ, ਕੋਈ ਰਿਸ਼ਵਤ ਨਹੀਂ ਦੇਣੀ ਪਊਗੀ ਕਿ ਪੰਜਾਬ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਕਿ ਅਸੀਂ ਐਨਓਸੀਆਂ ਜਿਹੜੀਆਂ ਉਹ ਖਤਮ ਕਰ ਦਿਆਂਗੇ।
ਕਿਸੇ ਨੇ ਜੇ ਕੋਈ ਐਗਰੀਮੈਂਟ ਕੀਤਾ ਹੈ, ਕੋਈ ਪਾਵਰ ਆਫ ਅਟਰਨੀ ਕੀਤੀ ਹੈ ਕਿਸੇ ਅਨਆਥੋਰਾਈਜ਼ਡ ਕਾਲੋਨੀ ਦੇ ਵਿੱਚ, ਤਾਂ ਉਹਨਾਂ ਨੂੰ ਰਿਲੀਫ ਦੇਣ ਦੀ ਖਾਤਰ ਹੀ ਇਹ ਐਨਓਸੀ ਜਿਹੜਾ ਹੈਗਾ ਇਹ ਤੋਂ ਛੋਟ ਦਿੱਤੀ ਗਈ ਹੈ।
1 ਦਸੰਬਰ ਤੋਂ 28 ਫਰਵਰੀ 2025 ਤੱਕ, ਯਾਨੀ ਕਿ 3 ਮਹੀਨਿਆਂ ਦੀ ਛੋਟ ਦਿੱਤੀ ਗਈ ਹੈ। ਜੇ ਤੁਹਾਡਾ ਪਲਾਟ 500 ਗਜ ਤੱਕ ਦਾ ਹੈ ਤਾਂ ਤੁਹਾਨੂੰ ਰਜਿਸਟਰੀ ਕਰਾਉਣ ਦੇ ਲਈ ਕੋਈ ਐਨਓਸੀ ਦੀ ਲੋੜ ਨਹੀਂ ਹੈ।
ਸਰਕਾਰ ਦਾ ਬੜਾ ਵਧੀਆ ਉਪਰਾਲਾ ਵਾ ਇਹ, ਤੇ ਸਰਕਾਰ ਦਾ ਮੈਂ ਧੰਨਵਾਦ ਕਰਦਾ ਕਿ ਸਰਕਾਰ ਜਿਹੜੀ ਹੈਗੀ ਹੈ ਪਾਲਿਸੀ ਜਿਹੜੀ ਲੈ ਕੇ ਆਈ ਹੈ 500 ਗਜ ਤੋਂ ਨੀਚੇ ਵਾਲੀ, ਇਹਨਾਂ ਲੋਕਾਂ ਨੂੰ ਬੜਾ ਹੀ ਬੈਨੀਫਿਟ ਜਿਹੜੇ ਹੈਗੇ ਆ ਹੋਊਗੇ।
ਲੋਕਾਂ ਦਾ ਜਿਹੜਾ ਲੱਗਿਆ ਹੋਇਆ ਜ਼ਿੰਦਗੀ ਭਰ ਦੀ ਕਮਾਈ ਜਿਹੜੀ ਹੈ ਉਹ ਲੱਗੀ ਹੋਈ ਕਿਤੇ ਵੇਸਟ ਨਹੀਂ ਜਾਊਗੀ, ਵਿਅਰਥ ਨਹੀਂ ਜਾਊਗੀ ਕਿ ਐਨਓਸੀ ਦਾ ਕਾਨੂੰਨ ਬਣ ਗਿਆ ਹੁਣ।
ਦੇ ਆਧਾਰ ਦੇ ਉੱਤੇ ਇਹਨਾਂ ਕੋਲ ਕੈਸ਼ ਬਹੁਤ ਜ਼ਿਆਦਾ ਨਿਕਲਿਆ ਤੇ ਇਹ ਅਸੀਂ ਪਬਲਿਕਲੀ ਆਪਾਂ ਨਹੀਂ ਦੇਖ ਸਕਦੇ। ਇਹਨਾਂ ਨੂੰ ਥਾਣੇ ਲਿਜਾ ਕੇ ਇਹਨਾਂ ਨੇ ਇੱਕ ਆਧਾਰ ਕਾਰਡ ਦਿਖਾਇਆ, ਠੀਕ ਆ, ਤੇ ਇਹ ਹੁਣ ਅਗਲੀ ਕਾਰਵਾਈ ਤੁਹਾਡੀ ਹੈ, ਅਗਲੀ ਕਾਰਵਾਈ ਤੁਹਾਡੀ ਹੈ।
ਮੈਂ ਜਾਂਦਾ ਪਿਆ ਅੱਜ ਪਰ ਕਟਰੇ ਤੋਂ ਆਇਆ ਮੈਂ ਅੱਜ ਪਰ ਮੈਂ ਕਟਰੇ ਤੋਂ ਆਇਆ, ਮੈਂ ਆਪਣੇ ਘਰ ਤੋਂ ਆਇਆ।
ਇਹ ਸਾਰਾ ਕੋਲ ਕੈਸ਼ ਹੀ ਹੈ ਇਹਦੇ ਕੋਲ ਸਾਰਾ।
ਇਹ ਬੰਦਾ ਰਹਿਣ ਵਾਲਾ ਕਟਰੇ ਦਾ।
ਇਹ ਕਟਰੇ ਤੋਂ ਆਇਆ।
ਕਟਰੇ ਦੇ ਰਹਿਣ ਵਾਲੇ ਮਾਤਾ ਇਹ ਜਾਤਾਂ ਯੂਰੀਏ ਦੇ ਹੱਥ ਕੰਮ ਦਾ
ਦੇ ਆਧਾਰ ਦੇ ਉੱਤੇ ਇਹਨਾਂ ਕੋਲ ਕੈਸ਼ ਬਹੁਤ ਜ਼ਿਆਦਾ ਨਿਕਲਿਆ ਤੇ ਇਹ ਅਸੀਂ ਪਬਲਿਕਲੀ ਆਪਾਂ ਨਹੀਂ ਦੇਖ ਸਕਦੇ। ਇਹਨਾਂ ਨੂੰ ਥਾਣੇ ਲਿਜਾ ਕੇ ਇਹਨਾਂ ਨੇ ਇੱਕ ਆਧਾਰ ਕਾਰਡ ਦਿਖਾਇਆ, ਠੀਕ ਆ, ਤੇ ਇਹ ਹੁਣ ਅਗਲੀ ਕਾਰਵਾਈ ਤੁਹਾਡੀ ਹੈ, ਅਗਲੀ ਕਾਰਵਾਈ ਤੁਹਾਡੀ ਹੈ।
ਮੈਂ ਜਾਂਦਾ ਪਿਆ ਅੱਜ ਪਰ ਕਟਰੇ ਤੋਂ ਆਇਆ ਮੈਂ ਅੱਜ ਪਰ ਮੈਂ ਕਟਰੇ ਤੋਂ ਆਇਆ, ਮੈਂ ਆਪਣੇ ਘਰ ਤੋਂ ਆਇਆ।
ਇਹ ਸਾਰਾ ਕੋਲ ਕੈਸ਼ ਹੀ ਹੈ ਇਹਦੇ ਕੋਲ ਸਾਰਾ।
ਇਹ ਬੰਦਾ ਰਹਿਣ ਵਾਲਾ ਕਟਰੇ ਦਾ।
ਇਹ ਕਟਰੇ ਤੋਂ ਆਇਆ।
ਕਟਰੇ ਦੇ ਰਹਿਣ ਵਾਲੇ ਮਾਤਾ ਇਹ ਜਾਤਾਂ ਯੂਰੀਏ ਦੇ ਹੱਥ ਕੰਮ ਦਾ।
ਜੀ, ਕੀ ਇਹ ਚੱਕਰ ਕੀ ਪਿਆ ਹੈ? ਕਿ ਪੈਦਲ ਜਾ ਰਹੇ ਸੀ, ਕੀ ਕਰ ਰਹੇ ਸੀ?
ਇਹ ਪੈਦਲ ਜਾ ਰਿਹਾ ਸੀ।
ਅੱਛਾ ਜੀ।
ਤੇ ਮੈਂ ਕਿਹਾ ਵੀ
ਮੈਂ ਆਪਣੇ ਭਾਂਜੇ ਦੇ ਘਰ ਜਾਣਾ ਹੈ,
ਇਹ ਕਹਿੰਦੇ ਮੈਂ ਜੰਮੂ ਕਟਰੇ ਤੋਂ ਆਇਆ। ਮੈਂ ਕਿਹਾ ਆਪਣੀ ਤਲਾਸ਼ੀ, ਸਮਾਨ ਦੀ ਤਲਾਸ਼ੀ ਦਿਓ। ਬਸ ਉਹ ਤਲਾਸ਼ੀ ਲਈ ਤਾਂ ਉਹ ਕਹਿੰਦਾ ਮੇਰੇ ਪੈਸੇ ਆਪਣੇ ਆ।
ਤੁਹਾਨੂੰ ਸ਼ੱਕ ਪੈਣ ਤੇ ਤੁਸੀਂ ਚੈੱਕ ਕਰ ਰਹੇ ਇਹਨਾਂ ਨੂੰ?
ਹਾਂਜੀ, ਸ਼ੱਕ ਪੈਣ ਤੇ।
ਮੈਂ ਕੋਈ ਚੋਰ ਨਹੀਂ।
ਆਧਾਰ ਕਾਰਡ ਮੇਰੇ ਇੱਥੇ, ਮੇਰਾ ਭਾਂਜਾ ਹੈ ਪਿੱਛੇ।
ਜਾਨ ਦਾ ਖਤਰਾ ਹੈ।
ਹੁਸ਼ਿਆਰਪੁਰ ਦੇ ਦੁਸ਼ਹਿਰਾ ਗਰਾਊਂਡ ਨਜ਼ਦੀਕ ਇੱਕ ਭਿਖਾਰੀ ਤੋਂ ਲੱਖਾਂ ਰੁਪਏ ਮਿਲੇ। ਮੌਕੇ ਤੇ ਪੁਲਿਸ ਅਧਿਕਾਰੀ ਨੇ ਭਿਖਾਰੀ ਨੂੰ ਕਬਜ਼ੇ 'ਚ ਲੈ ਲਿਆ। ਜਾਣਕਾਰੀ ਅਨੁਸਾਰ ਹੁਸ਼ਿਆਰਪੁਰ ਦੇ ਦੁਸ਼ਹਿਰਾ ਗਰਾਊਂਡ ਨਜ਼ਦੀਕ ਇੱਕ ਭਿਖਾਰੀ ਬੈਠਾ ਸੀ, ਜਿਸ ਨੂੰ ਪੁਲਿਸ ਨੇ ਬੈਗ ਚੈੱਕ ਕਰਵਾਉਣ ਲਈ ਕਿਹਾ। ਜਦੋਂ ਉਸ ਦਾ ਬੈਗ ਚੈੱਕ ਕੀਤਾ ਗਿਆ ਤਾਂ ਉਸ ਵਿੱਚੋਂ ਬਹੁਤ ਸਾਰੇ ਪੈਸੇ ਬਰਾਮਦ ਹੋਏ। ਸਿਟੀ ਥਾਣੇ ਦੀ ਪੁਲਿਸ ਉਸ ਨੂੰ ਥਾਣੇ 'ਚ ਲੈ ਆਈ ਹੈ ਅਤੇ ਉਸ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਇਸ ਸੰਬੰਧੀ ਡੀਐਸਪੀ ਅਤੀਸ਼ ਭਾਟੀਆ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਕੋਈ ਸ਼ੱਕੀ ਵਿਅਕਤੀ ਪੈਸਿਆਂ ਦੇ ਭਰੇ ਬੈਗ ਨਾਲ ਸ਼ਹਿਰ ਦੇ ਵਿੱਚ ਘੁੰਮ ਰਿਹਾ। ਜਦੋਂ ਉਸ ਨੂੰ ਰੋਕ ਕੇ ਉਸ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਸ ਦਾ ਨਾਮ ਅਕਰਮਦੀਨ, ਜੋ ਕਿ ਜੰਮੂ ਕਸ਼ਮੀਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਕਿ ਉਸ ਦੇ ਬੈਗ ਦੇ ਵਿੱਚੋਂ ਕਰੀਬ 50,000 ਰੁਪਏ ਤੋਂ ਜ਼ਿਆਦਾ ਦੀ ਰਕਮ ਬਰਾਮਦ ਹੋਈ ਹੈ। ਉਹ ਧਾਗੇ ਤਵੀਤ ਲੋਕਾਂ ਨੂੰ ਦੇਣ ਦਾ ਕੰਮ ਕਰਦਾ ਹੈ। ਤਾਂ ਥਾਣਾ ਸਿਟੀ ਵਿਖੇ ਪੁੱਛਗਿੱਛ ਲਈ ਉਸ ਨੂੰ ਲਿਆਂਦਾ ਗਿਆ ਹੈ। ਤਸਦੀਕ ਕਰਨ ਤੋਂ ਬਾਅਦ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਸੂਚਿਤ ਕਰ ਦਿੱਤਾ ਜਾਵੇਗਾ, ਉਹਨਾਂ ਦੇ ਹਵਾਲੇ ਕਰ ਦਿੱਤਾ ਜਾਵੇਗਾ। ਤਾਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਜਦੋਂ ਭਿਖਾਰੀ ਦੇ ਬੈਗ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਉਸ ਦੇ ਕੋਲੋਂ ਬਹੁਤ ਸਾਰਾ ਪੈਸਾ ਬਰਾਮਦ ਹੁੰਦਾ ਹੈ। ਲੱਖਾਂ ਰੁਪਏ ਦੀ ਗੱਲ ਕੀਤੀ ਜਾਂਦੀ ਹੈ, ਪਰ ਜਦੋਂ ਉਸ ਦੇ ਬੈਗ ਚੈੱਕ ਕੀਤੇ ਜਾਂਦੇ ਨੇ ਤਾਂ 10-10 ਦੇ, 5-5 ਦੇ ਅਤੇ ਹੋਰ ਨੋਟ ਜਿਹੜੇ ਹਨ ਉਸ ਕੋਲੋਂ ਬਰਾਮਦ ਹੁੰਦੇ ਨੇ। ਤਾਂ ਪੰਜਾਬ ਪੁਲਿਸ ਦੇ ਜਾਂਚ ਅਧਿਕਾਰੀ ਦੱਸ ਰਹੇ ਨੇ ਕਿ ਇਹ ਕੋਈ ਤਵੀਤ ਲੋਕਾਂ ਨੂੰ ਦੇਣ ਦਾ ਕੰਮ ਕਰਦਾ, ਤਾਂ ਤਵੀਤ ਦੇ ਬਦਲੇ ਜਦੋਂ ਕੋਈ ਕੁਝ ਪੈਸੇ ਦਿੰਦੇ ਨੇ ਤਾਂ ਉਹਨਾਂ ਪੈਸਿਆਂ ਨੂੰ ਇਹ ਆਪਣੇ ਕੋਲ ਰੱਖ ਲੈਂਦਾ। ਤਾਂ ਇਹ ਸਾਰੀ ਜਮ੍ਹਾਂ ਪੂੰਜੀ ਇਸ ਦੇ ਬੈਗ ਦੇ ਵਿੱਚੋਂ ਬਰਾਮਦ ਹੋਈ ਤਾਂ 50,000 ਦੇ ਲਗਭਗ ਜਾਂ ਉਸ ਤੋਂ ਜ਼ਿਆਦਾ ਇਹ ਪੈਸੇ ਬਰਾਮਦ ਹੋਏ ਨੇ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਉਸ ਦੇ ਬੈਗ ਦੇ ਵਿੱਚੋਂ ਫਰੋਲਾ ਫਰਾਲੀ ਕਰਨ ਤੋਂ ਬਾਅਦ ਇਹ ਸਾਰੀ ਰਕਮ ਬਰਾਮਦ ਹੋਈ ਹੈ। ਤਾਂ ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਇਹ ਖਬਰ ਜ਼ਰੂਰ ਪਹੁੰਚ ਸਕੇ। ਤਾਂ ਆਪਣੀ ਕੀਮਤੀ ਰਾਏ ਜਿਹੜੀ ਹੈ ਉਹ ਕਮੈਂਟ ਕਰਕੇ ਦੱਸਣਾ ਨਾ ਭੁੱਲਣਾ। ਤਾਂ ਸਾਰੀ ਹੁਸ਼ਿਆਰਪੁਰ ਦੇ ਦੁਸ਼ਹਿਰਾ ਗਰਾਊਂਡ ਨਜ਼ਦੀਕ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਭਿਖਾਰੀ ਦੀ ਤਲਾਸ਼ੀ ਲਈ ਜਾਂਦੀ ਹੈ। ਭਿਖਾਰੀ ਜੰਮੂ ਕਸ਼ਮੀਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਉਸ ਦੇ ਕੋਲੋਂ ਪੈਸੇ ਬਰਾਮਦ ਹੁੰਦੇ ਨੇ, ਉਸ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਉਸ ਦੇ ਪਰਿਵਾਰ ਵਾਲਿਆਂ ਨੂੰ ਵੀ ਸੂਚਿਤ ਜਿਹੜਾ ਹੈ ਉਹ ਕਰਨ ਦੇ ਲਈ, ਉਸ ਦੀ ਤਸਦੀਕ ਲਈ, ਪਹਿਚਾਣ ਲਈ ਬੁਲਾਇਆ ਗਿਆ ਹੈ ਅਤੇ ਰਿਸ਼ਤੇਦਾਰਾਂ ਨੂੰ ਫਿਰ ਉਸ ਦੇ ਹਵਾਲੇ ਕਰ ਦਿੱਤਾ ਜਾਵੇਗਾ।
ਅੱਜ ਇੱਕ ਬੰਦਾ ਫੜਿਆ ਜੀ ਕੋ ਕਾਫੀ ਪੈਸੇ ਪਕੜੇ ਗਏ, ਕੌਣ ਨੇ, ਕਿੱਥੇ ਦਾ ਰਹਿਣ ਵਾਲਾ ਸੀ?
ਦੇਖੋ ਜੀ, ਸਾਡੀ ਟ੍ਰੈਫਿਕ ਪੁਲਿਸ ਨੇ ਨਾਕਾਬੰਦੀ ਦੌਰਾਨ ਇੱਕ ਬੰਦੇ ਨੂੰ ਸ਼ੱਕੀ ਸਮਝ ਕੇ ਉਹ ਤੋਂ ਪੁੱਛਗਿੱਛ ਕੀਤੀ, ਜੋ ਕਿ ਪਤਾ ਚੱਲਿਆ ਕਿ ਹਾਕਮਦੀਨ ਜੰਮੂ ਕਸ਼ਮੀਰ ਦਾ ਰਹਿਣ ਵਾਲਾ ਵਾ ਤੇ ਉਹਦੇ ਥੈਲੇ ਦੇ ਵਿੱਚ ਉਹ ਕੈਸ਼ ਕੈਰੀ ਕਰ ਰਿਹਾ ਸੀਗਾ, ਜਿਹਦੀ ਉਹਦੇ ਕੋਲ ਪ੍ਰੋਪਰ ਆਨਸਰ ਨਹੀਂ ਸੀਗੇ। ਸੋ ਫਿਰ ਮੌਕੇ ਤੇ ਜਿਹੜਾ ਵਾ ਸਾਨੂੰ ਡੀਐਸਪੀ ਸਿਟੀ ਸਾਹਿਬ ਤੇ ਸਾਨੂੰ ਬੁਲਾਇਆ ਗਿਆ, ਜੋ ਕਿ ਉਹਦੀ ਵੈਰੀਫਿਕੇਸ਼ਨ ਕੀਤੀ ਤਾਂ ਉਹਦੇ ਵਿੱਚ 10 10, 20 20, 50 50 ਦੇ ਨੋਟ ਸੀਗੇ, ਜੋ ਕੁੱਲ ਰਕਮ ਕੁਝ 50,000 ਦੇ ਆਸ-ਪਾਸ ਦੀ ਨਿਕਲ ਰਹੀ ਸੀਗੀ ਤੇ ਪੁੱਛ ਪੜਤਾਲ ਤੋਂ ਪਤਾ ਲੱਗਿਆ ਵਾ ਕਿ ਉਹ ਬੰਦਾ ਜਿਹੜਾ ਵਾ ਭਿਖਾਰੀ ਹੈਗਾ ਵਾ। ਉਹ ਤਵੀਤ ਵੀ ਪਾਉਂਦਾ ਲੋਕਾਂ ਦੇ ਕਿ ਜਿਹੜੇ ਕਿਸੇ ਘਰ ਬੱਚਾ ਅਗਰ ਨਹੀਂ ਹੁੰਦਾ ਹੈਗਾ ਤਾਂ ਉਹਨਾਂ ਨੂੰ ਤਵੀਤ ਪਾ ਤੇ ਉਹਦੇ ਰਿਟਰਨ ਦੇ ਵਿੱਚ ਜੋ ਲੋਕੀ ਉਹਨੂੰ ਪੈਸੇ ਦੇ ਦਿੰਦੇ ਆ, ਉਹ ਰੱਖ ਲੈਂਦਾ ਵਾ। ਤੇ ਉਹ ਬੈਂਕ ਬੁੰਕ ਦੇ ਸਿਸਟਮ ਦੇ ਵਿੱਚ ਨਾ ਪਤਾ ਹੋਣ ਕਰਕੇ ਉਹ ਜੋ ਵੀ ਪੈਸੇ ਆ ਉਹ ਆਪਣੇ ਥੈਲੇ ਦੇ ਵਿੱਚ ਨਾਲ ਹੀ ਰੱਖਦਾ ਵਾ। ਤੇ ਉਹਦੀ ਹੁਣ ਪੁੱਛ ਪੜਤਾਲ ਕਰਨ ਵਾਸਤੇ ਸਿਟੀ ਥਾਣੇ ਉਹਨੂੰ ਭੇਜਿਆ ਗਿਆ ਵਾ ਤੇ ਉਹਦੇ ਲੋਕਲ ਰਿਸ਼ਤੇਦਾਰ ਵੀ ਹੈਗੇ ਆ, ਉਹਨਾਂ ਨੂੰ ਵੀ ਬੁਲਾਇਆ ਗਿਆ ਵਾ ਤੇ ਵੈਰੀਫਿਕੇਸ਼ਨ ਕਰਕੇ ਉਹਨਾਂ ਦੇ ਹਵਾਲੇ ਕੀਤਾ ਜਾਏਗਾ।
ਕੋਈ ਸਰ ਆਈਡੀ ਵਗੈਰਾ ਮਿਲੀ ਉਹਦੀ, ਕੋਈ ਆਇਡੈਂਟੀਫਿਕੇਸ਼ਨ, ਕੋਈ ਆਧਾਰ ਕਾਰਡ ਵਗੈਰਾ ਜਾਂ ਕੁਛ?
ਹਾਂਜੀ, ਉਹਦੀ ਆਇਡੈਂਟੀਟੀ ਕਾਰਡ ਉਹਦੇ ਕੋਲ ਸੀਗਾ, ਉਹ ਜੰਮੂ ਕਸ਼ਮੀਰ ਦਾ।